ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ Sgpc ਦੇ ਮੁਲਾਜ਼ਮ ਨੂੰ ਆਹ ਦੇਖ ਲਓ ਲੁਟੇਰਿਆਂ ਨੇ ਲੁੱਟ ਲਿਆ। ਜੀ ਹਾਂ, ਰਾਤ ਦੇ ਵੇਲੇ ਆਪਣੀ ਡਿਊਟੀ ਤੋਂ ਵਾਪਸ ਘਰ ਆਉਂਦੇ ਹੋਏ ਲੁਟੇਰਿਆਂ ਵੱਲੋਂ Sgpc ਮੁਲਾਜ਼ਮ ਨੂੰ ਜਿਹੜਾ ਆ ਉਹ ਸ਼ਿਕਾਰ ਬਣਾਇਆ ਗਿਆ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਇੰਨੇ ਹੌਸਲੇ ਜਿਹੜੇ ਨੇ ਲੁਟੇਰਿਆਂ ਦੇ ਵੱਧ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਦਾ ਜਿਹੜਾ ਡਰ ਖੌਫ ਬਿਲਕੁਲ ਵੀ ਨਹੀਂ ਰਹਿ ਗਿਆ। ਤਾਂ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਬੀ ਡਿਵੀਜ਼ਨ ਜਿਹੜੀਆਂ ਥਾਣੇ ਦੀਆਂ ਦੇ ਲਾਗੇ ਦੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ Sgpc ਮੁਲਾਜ਼ਮ ਨੂੰ ਜਿਹੜਾ ਆ ਉਹ ਰਾਤ ਦੇ ਜਦੋਂ ਡਿਊਟੀ ਕਰਕੇ ਵਾਪਸ ਆ ਰਿਹਾ ਸੀ ਤਾਂ ਉਹਨੂੰ ਲੁੱਟ ਲਿਆ ਗਿਆ ਦਾ। ਅਜਿਹੀਆਂ ਵਾਰਦਾਤਾਂ ਅਕਸਰ ਜਿਹੜੀਆਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ, ਜਿਹਦੇ ਕਾਰਨ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਵੀ ਜਿਹੜਾ ਸਵਾਲੀਆ ਨਿਸ਼ਾਨ ਉਹ ਖੜੇ ਹੁੰਦੇ ਨੇ। ਤਾਂ ਅੱਗੇ ਵੀ ਕਈ Sgpc ਮੁਲਾਜ਼ਮ ਜੋ ਕਿ ਆਪਣੀ ਡਿਊਟੀ ਖਤਮ ਕਰਕੇ ਰਾਤ ਬਰਾਤੇ ਆਪਣੇ ਘਰਾਂ ਚੋਂ ਵਾਪਸ ਆਉਂਦੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮੁਲਾਜ਼ਮ ਕੋਲੋਂ ਮੋਟਰਸਾਈਕਲ ਖੋਹ ਲਿੱਤਾ ਗਿਆ।